ਦੁਨੀਆ ਬਦਲ ਗਈ, ਵਕਤ ਬਦਲ ਗਿਆ, ਦੁਨੀਆ 'ਚ ਤੌਰ ਤਰੀਕੇ ਬਦਲ ਗਏ, ਲੇਕਿਨ ਇਹ ਹਿੰਦੁਸਤਾਨ ਹੈ ਜਿੱਥੇ ਮੇਰੇ ਭਰਾ, ਭੈਣਾਂ, ਸਾਡੀਆਂ ਧੀਆਂ ਸਫਾਈ ਸੇਵਕ ਦੇ ਰੂਪ ਵਿੱਚ ਅੱਜ ਵੀ ਹੱਥੀਂ ਕੰਮ ਕਰਕੇ ਇਸ ਸ਼ਹਿਰ ਦੀਆਂ ਗਲੀਆਂ, ਇਸ ਸ਼ਹਿਰ ਦੀਆਂ ਨਾਲੀਆਂ ਔਰ ਦੁਨੀਆ ਭਰ ਦੇ ਗੰਦ ਦੀ ਸਫਾਈ ਕਰਕੇ ਲੋਕਾਂ ਨੂੰ ਰਹਿਣ ਵਾਲਾ ਵਾਤਾਵਰਣ ਦਿੰਦੇ ਆ। ਤੇ ਜਿੱਥੇ ਇਹ ਇਦਾਂ ਦਾ ਕਾਰਜ ਕਰਦੇ ਆ, ਅੱਜ ਪੈਸੇ ਦੀ ਕੀਮਤ ਕੋਈ ਨਹੀਂ ਰਹੀ। ਮੈਂ ਨਹੀਂ ਸਮਝਦਾ ਕਿ ਦੁਨੀਆ ਦੇ ਵਿੱਚ ਕਿਤੇ ਇੰਨੀ ਕੁ ਤਨਖਾਹ ਮਿਲਦੀ ਹੋਵੇ ਜਿੰਨੀ ਤੇ ਇਹ ਕੰਮ ਕਰਦੇ ਆ। ਇਹਨਾਂ ਨੂੰ ਕੁੱਲ ਦਸ ਹਜ਼ਾਰ ਛੇ ਸੌ ਰੁਪਈਆ ਮਿਲਦਾ। ਜੇ ਬੰਦਾ ਬਿਮਾਰ ਹੋ ਜਾਏ ਤਾਂ ਡਾਕਟਰ ਬਿੱਲ ਦਸ ਹਜ਼ਾਰ ਛੇ ਸੌ ਦਾ ਨਹੀਂ ਬਣਾਉਂਦਾ, ਵੱਧ ਦਾ ਬਣਾਉਂਦਾ। ਜਿਸ ਬੀਬੀ ਨੇ ਰਸੋਈ ਚਲਾਣੀ ਹੈ, ਜਿਹਦੇ ਘਰ ਦੇ ਚਾਰ ਜੀ ਹੈ, ਉਹਦੀ ਰਸੋਈ ਨਹੀਂ ਚੱਲਦੀ ਦਸ ਹਜ਼ਾਰ ਛੇ ਸੌ। ਜੇ ਮਕਾਨ ਦੀ ਛੱਤ ਚੋਣ ਲੱਗ ਪਵੇ ਤਾਂ ਦਸ ਹਜ਼ਾਰ ਛੇ ਸੌ ਵਾਲੇ ਦੇ ਸਿਰ 'ਚ ਪਾਣੀ ਤਾਂ ਪੈ ਸਕਦਾ, ਲੇਕਿਨ ਛੱਤ ਦੀ ਰਿਪੇਅਰ ਨਹੀਂ ਕਰ ਸਕਦਾ। ਲੇਕਿਨ ਹੱਦ ਉਦੋਂ ਹੋ ਗਈ ਜਦੋਂ ਦਸ ਹਜ਼ਾਰ ਛੇ ਸੌ ਲੈਣ ਵਾਲਿਆਂ ਤੇ ਵੀ ਡਾਕਾ ਮਾਰ ਕੇ ਇਹਨਾਂ ਦਾ ਕੰਮ ਕਿਸੇ ਬਾਹਰੀ ਕੰਪਨੀ ਨੂੰ ਦੇ ਦਿੱਤਾ ਜਾਵੇ। ਉਸ ਗੱਲ ਤੋਂ ਖਿਲਾਫ ਆਪਣੇ ਗੁੱਸੇ ਤੇ ਨਾਰਾਜ਼ਗੀ ਦਾ ਇਜ਼ਹਾਰ ਕਰਨ ਵਾਸਤੇ ਨਾ ਕੇਵਲ nangal ਦੇ ਵਿੱਚ ਬਲਕਿ punjab ਦੀਆਂ ਬਹੁਤ ਸਾਰੀਆਂ ਮਿਊਨਿਸਪੈਲਿਟੀਆਂ ਦੇ ਅੰਦਰ ਜ਼ਬਰਦਸਤ ਸੰਘਰਸ਼ ਸਫਾਈ ਸੇਵਕਾਂ ਵੱਲੋਂ ਚੱਲ ਰਿਹਾ ਹੈ। ਇਸ ਤੇ ਪਹਿਲਾਂ ਕਿ ਮੈਂ ਅਗਲੀ ਗੱਲ ਮੁਕਾਵਾਂ, ਤੁਹਾਨੂੰ ਐਡਵਾਂਸ ਵਧਾਈ ਦਿੰਦਾ, ਜਿਸ ਤਰੀਕੇ ਨਾਲ ਤੁਸੀਂ ਨਿਕਲੇ ਹੋ, ਜਿਸ ਤਰੀਕੇ ਨਾਲ ਤੁਸੀਂ ਸੰਘਰਸ਼ ਸ਼ੁਰੂ ਕੀਤਾ, ਦੁਨੀਆ ਦੀ ਕੋਈ ਤਾਕਤ ਰੋਕ ਨਹੀਂ ਸਕਦੀ। ਜਿੱਤ ਤੁਹਾਡੀ ਹੋਣੀ ਹੈ। ਕੋਈ।